1966 ਜਦੋਂ ਪੰਜਾਬ ਬਣਿਆ ਜਾਂ ਉਸ ਤੋਂ ਪਹਿਲਾਂ ਵੀ ਪਿੱਛੇ ਚੱਲ ਜਾਓ, ਜੁਆਇੰਟ ਪੰਜਾਬ ਦੇ ਵਿੱਚ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਐਟਸੈਟਰਾ ਸਾਰੇ, ਕਿਉਂਕਿ ਉਹਨਾਂ ਦੀ ਦਿੱਖ ਜਿਹੜੀ ਸੀ, ਪਰਸਨੈਲਿਟੀ ਇੱਕ ਅੱਛੀ ਹੋਣੀ ਚਾਹੀਦੀ ਸੀ, ਲੋਕਾਂ ਤੇ ਪ੍ਰਭਾਵ ਪੈਂਦਾ। ਅੱਜ ਸਾਡਾ ਮੁੱਖ ਮੰਤਰੀ ਇੱਕ ਟੋਪੀ ਵਾਲਾ, ਉਹ ਜਦੋਂ ਮਰਜ਼ੀ ਟੋਪੀ ਲਾਹ ਕੇ ਇੱਥੇ ਵਗਾ ਕੇ ਮਾਰਦਾ। ਨਾ ਉਹਨੂੰ ਕੋਈ ਕੇਸਾਂ ਦੀ ਰਿਸਪੈਕਟ ਆ, ਨਾ ਉਹਨੂੰ ਕੋਈ ਸਿੱਖੀ ਦੀ ਰਿਸਪੈਕਟ ਆ, ਨਾ ਉਹਨੂੰ ਪੰਜਾਬ ਤੇ ਨਾ ਉਹਨੂੰ ਕਿਸਾਨਾਂ ਦੀ ਰਿਸਪੈਕਟ ਆ। ਅੱਜ ਪੰਜਾਬ 'ਚ ਚੀਫ ਸੈਕਟਰੀ ਆਮ ਤੌਰ ਤੇ ਕੋਈ ਚੰਗਾ ਸਿੱਖ ਅਫਸਰ ਲੱਭ ਕੇ ਲਾਇਆ ਜਾਂਦਾ ਸੀਗਾ। ਸਾਡਾ ਅੱਜ ਜਿਹੜਾ ਚੀਫ ਸੈਕਟਰੀ ਆ, ਉਹ ਨਾਨ ਪੰਜਾਬੀ ਆ, ਗੈਰ ਪੰਜਾਬੀ। ਪੰਜਾਬ ਦਾ ਡੀਜੀਪੀ ਗੈਰ ਪੰਜਾਬੀ ਆ, ਪੰਜਾਬ ਦਾ ਹੋਮ ਸੈਕਟਰੀ ਗੈਰ ਪੰਜਾਬੀ ਆ। ਅੰਮ੍ਰਿਤਸਰ ਦਾ ਡੀਸੀ, ਹਮੇਸ਼ਾ ਇੱਕ ਪ੍ਰਥਾ ਸੀਗੀ ਕਿ ਉੱਥੇ ਕਿਉਂਕਿ ਦਰਬਾਰ ਸਾਹਿਬ ਆ ਤੇ ਸਿੱਖਾਂ ਦਾ ਇੱਕ ਕਿਸਮ ਦਾ ਮੱਕਾ ਮੰਨਿਆ ਜਾਂਦਾ, ਉੱਥੇ ਹਮੇਸ਼ਾ ਸਿੱਖ ਡੀਸੀ ਲਾਇਆ ਜਾਂਦਾ ਸੀ, ਕੋਈ ਪਰਵਾਹ ਨਹੀਂ। ਬਹੁਤੇ ਅਫਸਰ ਇਸ ਵੇਲੇ ਜ਼ਿਲ੍ਹਿਆਂ ਦੇ ਵਿੱਚ ਆਈਏਐਸ ਤੇ ਆਈਪੀਐਸ ਜਿਹੜੇ ਨੇ, ਉਹ ਸਾਰੇ ਗੈਰ ਪੰਜਾਬੀ ਲਾਏ ਨੇ। ਤੇ ਪਰਸੋਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ, ਜਿਹੜੀ ਬਹੁਤ ਅਹਿਮ ਸੰਸਥਾ, ਜਿਹਨੇ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਨਾ, ਜਿਹਨੇ ਸਾਰੀ ਇੰਡਸਟਰੀ ਦਾ ਵਾਤਾਵਰਣ ਨੂੰ ਬਚਾਉਣ ਵਾਸਤੇ ਉਹਦੇ ਕੋਲ ਬਹੁਤ ਵੱਡੇ ਅਧਿਕਾਰ ਆ, ਇੱਕ ਰੀਨਾ ਗੁਪਤਾ, ਇੱਕ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਕੋਈ ਸਕੱਤਰ ਸਕੁੱਤਰ, ਉਹਨੂੰ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਹੁਕਮ ਕਰਕੇ ਲਗਵਾਤਾ। ਇੱਕ ਕੋਈ ਲਾਰਜ ਇੰਡਸਟਰੀਅਲ ਬੋਰਡ, ਜਿਹੜੇ ਇੰਡਸਟਰੀ ਨੂੰ ਸਾਰਾ ਦੇਖਣਾ, ਦੀਪਕ ਚੌਹਾਨ, ਕੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਕੋਈ ਸੰਦੀਪ ਪਾਠਕ ਦਾ ਪੀਏ, ਉਹਨੂੰ ਲਿਆ ਕੇ ਇੱਥੇ ਚੇਅਰਮੈਨ ਬਣਾ ਦਿੱਤਾ। ਸੋ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਹੁਣ ਮੁਕੰਮਲ ਤੌਰ ਤੇ ਸਿੱਧੇ ਲੁੱਟਣ ਤੇ ਆ ਗਏ ਨੇ ਪੰਜਾਬ ਨੂੰ। ਔਰ ਇਹ ਜਿਹੜਾ ਲੈਂਡ ਦੀ ਮਾਫੀਆ ਦੀ ਮੈਂ ਗੱਲ ਕੀਤੀ, ਇਹ 24,000 ਕੋਈ ਰਕਬਾ ਏਕੜ ਘੱਟ ਨਹੀਂ ਹੁੰਦਾ। ਇਹਦੇ ਨਾਲ ਜਿੱਦਾਂ ਪਹਿਲਾਂ ਕਿਹਾ ਗਿਆ, ਜਗਰੂਪ ਸਿੰਘ ਹੁਣੀ ਕਹਿ ਰਹੇ ਸੀਗੇ, ਇਹ ਪੰਜਾਬ ਸਰਕਾਰ ਕੋਲ ਤਾਂ ਪੈਸਾ ਹੈ ਨਹੀਂਗਾ, ਉਹ ਤਾਂ ਤਨਖਾਹ ਨਹੀਂ ਦੇ ਸਕਦੇ। ਉਹਨਾਂ ਨੇ ਇਹਦੀ ਇੱਕ ਹੁਸ਼ਿਆਰੀ ਨਾਲ ਕੱਢ ਲਈ, ਨੋਟੀਫਿਕੇਸ਼ਨ ਵਿੱਚ ਲਿਖਿਆ ਵਾ, ਕਿਉਂਕਿ ਅਸੀਂ ਲੈਂਡ ਐਕਵਾਇਰ ਨਹੀਂ ਕਰ ਸਕਦੇ, ਇਹਦੇ ਝਗੜੇ ਬੜੇ ਹੁੰਦੇ ਨੇ, ਇਹਦੀ ਲਿਟੀਗੇਸ਼ਨ ਪੈਦਾ ਹੋ ਜਾਂਦੀ ਹੈ, ਹਾਈ ਕੋਰਟ ਤੱਕ ਚੱਲ ਜਾਂਦਾ, ਸੁਪਰੀਮ ਕੋਰਟ, ਇਸ ਲਈ ਅਸੀਂ ਲੈਂਡ ਪੂਲਿੰਗ ਦਾ ਸੁਝਾਅ ਦੇ ਰਹੇ ਨੇ। ਅਰਬਨ ਅਸਟੇਟ ਬਣਾਉਣਗੇ, ਹੋ ਸਕਦਾ ਅਰਬਨ ਅਸਟੇਟ ਸਿਰੇ ਹੀ ਨਾ ਚੜ੍ਹੇ। ਆਪਾਂ ਇੱਕ ਵਾਰੀ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਫਿਲੌਰ ਦੇ ਕੰਢੇ ਦੇ ਉੱਤੇ ਸਤਲੁਜ ਦੇ ਨਵਾਂ ਸ਼ਹਿਰ ਉਸਾਰਨ ਦੀ ਗੱਲ ਕੀਤੀ ਸੀ, ਉਹ ਪ੍ਰਪੋਜ਼ਲ ਹੀ ਫੇਲ ਹੋ ਗਈ। ਇਸ ਕਰਕੇ ਅਗਰ ਬਣਾਉਣਗੇ ਵੀ ਤਾਂ 10-15 ਸਾਲ ਦੀ ਖੇਡ ਹੈਗੀ ਆ। ਜਦ ਤੱਕ ਕਿਸਾਨ ਕੀ ਕਰੇਗਾ? ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲੇਗਾ? ਮਾਂ ਪਿਓ ਦਾ ਇਲਾਜ ਕਿਵੇਂ ਕਰਾਵੇਗਾ? ਆਪਣੇ ਬੱਚਿਆਂ ਨੂੰ ਪੜ੍ਹਾਊਗਾ ਕਿੱਦਾਂ? ਪਸ਼ੂਆਂ ਨੂੰ ਕਿੱਦਾਂ ਪਾਲੇਗਾ? 10 ਸਾਲ ਬਾਅਦ ਜਾ ਕੇ ਉਹ ਤੁਹਾਨੂੰ ਬਣਦਾ ਜਿਹੜਾ ਹਿੱਸਾ ਡਿਵੈਲਪਮੈਂਟ ਦਾ, ਅਗਰ ਤੁਸੀਂ ਅੰਦਾਜ਼ੇ ਨਾਲ ਕਿ 4000 ਗਜ਼ ਤੁਸੀਂ ਜਗ੍ਹਾ ਦਿੱਤੀ ਆ, ਤੇ ਤੁਹਾਨੂੰ ਉਹ ਕਹਿਣਗੇ, ਚੰਗਾ ਜੀ, 1000 ਗਜ਼ ਅਸੀਂ ਤੁਹਾਨੂੰ ਲੈਂਡ ਪੂਲ ਦੇ ਵਿੱਚ ਦੇ ਦਾਂਗੇ। ਇਹ ਸਰਾਸਰ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਵਾ। ਜਿਹੜੇ ਕਿਸਾਨ, ਜਿੱਦਾਂ ਇਹਨਾਂ ਨੇ ਕਿਹਾ ਕਿ ਘਰਾਂ 'ਚ ਬੈਠੇ ਸੋਚਦੇ ਨੇ ਕਿ ਸਾਨੂੰ ਬਹੁਤ ਪੈਸੇ ਮਿਲ ਜਾਣਗੇ, ਉਹ ਬੜੀ ਵੱਡੀ ਗਲਤੀ ਦਾ ਇਸ ਵਕਤ ਸ਼ਿਕਾਰ ਨੇ। ਉਹਨਾਂ ਨੂੰ ਵੀ ਮੇਰੀ ਅਪੀਲ ਆ ਕਿ ਇਹ ਲੜਾਈ ਕਿਸੇ ਇੱਕ ਦੀ ਨਹੀਂ ਗੀ, ਇਹ ਕਿਸੇ ਇਹਨਾਂ ਦੀ ਨਹੀਂ ਗੀ, ਕਿਸੇ ਇੱਕ ਤੁਹਾਡੇ ਚੋਂ ਨਹੀਂ, ਉਹਦੀ ਨਹੀਂ ਗੀ, ਇਹ ਸਾਰੇ ਪੰਜਾਬ ਦੇ ਅਖਲਾਕੀ ਤੇ ਗੈਰਤਮੰਦ ਕਿਸਾਨਾਂ ਦੀ ਲੜਾਈ ਹੈ ਮੇਰੇ ਵੀਰੋ। ਇਸ ਲਈ ਤਗੜੇ ਹੋ ਕੇ ਜੋ ਵੀ ਤੁਸੀਂ ਕਹੋਗੇ ਇਸ ਮੁੱਦੇ ਦੇ ਉੱਤੇ, ਪਾਰਟੀ ਬਾਜ਼ੀ ਤੋਂ ਪਰੇ ਹਟ ਕੇ, ਸਾਡਾ ਕੋਈ ਪਾਰਟੀ, ਠੀਕ ਹੈ, ਅਸੀਂ ਪਾਰਟੀਆਂ ਨਾਲ ਤਾਲੁਕ ਰੱਖਦੇ ਹਾਂ, ਲੇਕਿਨ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਫਿਰ ਬਾਕੀ ਸਭ ਕੁਝ ਪਿੱਛੇ ਹੋਣਾ ਚਾਹੀਦਾ ਵਾ। ਸੋ ਤੁਸੀਂ ਕੋਈ ਪੱਕਾ ਮੋਰਚਾ ਲਾਉਂਦੇ ਹੋ, ਅਸੀਂ ਤੁਹਾਡਾ ਸਾਥ ਦਿਆਂਗੇ, ਸਹਿਯੋਗ ਦਿਆਂਗੇ। ਅਗਰ ਤੁਸੀਂ ਕੋਈ ਹੋਰ ਤਰੀਕੇਕਾਰ ਸੰਘਰਸ਼ ਦਾ ਲੱਭਦੇ ਹੋ, ਅਸੀਂ ਸਾਰੇ ਤੁਹਾਡੇ ਨਾਲ ਦਿਆਂਗੇ। ਕੈਪਟਨ ਸੰਦੀਪ ਸਿੰਘ ਸੰਧੂ ਜਿਹੜੇ ਦਾਖੇ ਤੋਂ ਇਲੈਕਸ਼ਨ ਲੜੇ, ਉਹ ਮੇਰੇ ਨਾਲ ਅੱਜ ਇੱਥੇ ਪਹੁੰਚੇ ਹੋਏ ਨੇ। ਜੱਗਾ ਹਿੱਸੋਵਾਲ ਜਿਹੜੇ ਫਾਰਮਰ ਐਕਸ ਐਮਐਲਏ ਜਗਰਾਉਂ ਤੋਂ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਦੋਸਤੋ, ਮੈਂ ਤਾਂ ਇਹ ਸਿਰਫ ਤੁਹਾਨੂੰ ਕਹਿਣ ਆਇਆ, ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਿਲਕੁਲ ਫਰਜ਼ੀ, ਝੂਠੇ, ਮਕਾਰ, ਬੇਈਮਾਨ। ਇਹਨਾਂ ਦਾ ਕੋਈ ਦੀਨ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ। ਔਰ ਸਾਡਾ ਪੰਜਾਬ ਇਹਨਾਂ ਨੇ ਦਿੱਲੀ ਦੇ ਹਵਾਲੇ ਕਰਤਾ। ਤੁਸੀਂ ਮੈਨੂੰ ਦੱਸੋ, ਭਗਵੰਤ ਮਾਨ ਨੂੰ ਕਿਸਾਨਾਂ ਦੇ ਅੰਦੋਲਨ ਨੂੰ ਖਦੇੜਨ ਦੀ ਕੀ ਲੋੜ ਸੀਗੀ? ਕੋਈ ਲੋੜ ਨਹੀਂ ਸੀ, ਉਹਦੀ ਤਾਂ ਲੜਾਈ ਨਹੀਂ ਸੀ। ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ ਇੱਥੇ ਰਾਜ ਕੀਤਾ, ਕਿਸੇ ਕਿਸਾਨ ਨੂੰ ਕੋਈ ਰੋਕਿਆ ਨਹੀਂਗਾ, ਦਿੱਲੀ ਜਾਣਾ ਸੀ ਦਿੱਲੀ ਚਲੇ ਜਾਓ। ਲੇਕਿਨ ਇਸ ਨੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਦੇ ਕਹਿਣ ਦੇ ਉੱਤੇ ਤੁਹਾਡਾ ਅੰਦੋਲਨ ਉੱਥੇ ਖਨੌਰੀ ਤੇ ਜਿਹੜਾ ਉੱਥੇ ਸ਼ੰਭੂ ਦਾ ਸੀ, ਉਹ ਖਦੇੜਿਆ, ਔਰ ਖਦੇੜਿਆ ਵੀ ਬੜਾ ਬੇਇੱਜ਼ਤ ਕਰਕੇ, ਬੁਲਡੋਜ਼ਰ ਚਲਾ ਕੇ, ਜੇਸੀਬੀ ਮਸ਼ੀਨਾਂ ਚਲਾ ਕੇ, ਸਿਰਫ ਤੁਹਾਨੂੰ ਸੰਕੇਤ ਦੇਣ ਵਾਸਤੇ ਕਿ ਅਸੀਂ ਉਹਨਾਂ ਦੇ ਜੋ ਹੁਕਮ ਉਹ ਦਿੱਲੀਓਂ ਦੇਣਗੇ, ਅਸੀਂ ਲਾਗੂ ਕਰਾਂਗੇ। ਔਰ ਇਸ ਤੋਂ ਪਹਿਲਾਂ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੁਆਪਾ ਲਾ ਕੇ ਦੇਸ਼ ਦੀਆਂ ਬਾਹਰ ਦੂਰ ਦਰਾਡੇ ਜੇਲ੍ਹਾਂ ਵਿੱਚ ਰੱਖਿਆ। ਇਹ ਸਾਰਾ ਵਿਉਂਤਬੰਦੀ ਦੇ ਨਾਲ ਉੱਥੋਂ ਹੋ ਰਿਹਾ ਵਾ। ਔਰ ਅੱਜ ਪੰਜਾਬ ਦਾ ਹੋਮ ਡਿਪਾਰਟਮੈਂਟ, ਜਿਹੜੀ ਪੁਲਿਸ ਹੈ, ਉਹ ਭਗਵੰਤ ਮਾਨ ਠੀਕ ਹੈ ਬੈਠਾ ਉੱਥੇ ਇੱਕ, ਜਿਵੇਂ ਕਹਿੰਦੇ ਹੁੰਦੇ, ਇੱਕ ਮੁੱਖ ਮੰਤਰੀ ਦੇ ਅਹੁਦੇ ਉੱਤੇ, ਲੇਕਿਨ ਚਲਾਇਆ ਸਾਰਾ ਕੁਝ ਦਿੱਲੀਓਂ ਜਾ ਰਿਹਾ। ਜਦ ਡੀਜੀਪੀ ਨਹੀਂ ਇਹਨਾਂ ਦਾ, ਜਦ ਚੀਫ ਸੈਕਟਰੀ ਨਹੀਂ ਇਹਨਾਂ ਦਾ, ਤੇ ਪੰਜਾਬ ਇਹ ਕਿਵੇਂ ਚਲਾ ਲੈਣਗੇ?